ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ, ਇਗਨੋਰ ਨਾ ਕਰਿਆ ਜੇ। ਆ ਵੀਰ ਜੀ, 2004 ਮਾਡਲ ਮਰੂਤੀ ਕਾਰ, ਚਲਾਵਾ ਸਿਰਾ, ਘਰ ਰੱਖਣ ਵਾਲੀ ਗੱਡੀ ਆ ਵੀਰ ਜੀ, ਏਰੀਆ ਮਹੂਆ ਤੇ ਵੀਰ ਜੀ ਪਾਸਿੰਗ ਵਾਲੀ ਗੱਡੀ ਆ। 2004 ਮਾਡਲ, ਰੇਟ ਸਿਰਫ 45 ਆ, ਸੌਰੀ, 41,000 ਰੁਪਈਆ। ਆ ਵੀਰੇ 2005 ਮਾਡਲ ਆ, ਪੰਜਾਬ ਨੰਬਰ, ਇੰਜਣ ਗੇਅਰ ਓਕੇ ਆ, 0 ਟੂ ਇੰਜਣ ਆ, ਪਾਸਿੰਗ ਹੈਗੀ ਆ 2028 ਤੱਕਰ ਤੇ ਵੀਰੇ ਰੇਟ ਹੈਗਾ ਇਹਦਾ 42,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ। ਤੇ 3600 ਫੋਰਡ ਆ ਵੀਰੇ, 76 ਮਾਡਲ, ਰੇਟ 95,000 ਰੁਪਈਆ ਏ। ਤੇ ਇਹ ਅੱਗੇ ਟਰਾਲੀ ਆ ਗਈ ਵੀਰ ਜੀ, ਟਰਾਲੀ ਬਹੁਤ ਵਧੀਆ ਏ। ਇਹ ਟਰਾਲੀ ਤੇ ਟਰੈਕਟਰ ਇੱਕੇ ਮਾਲਕ ਵੀਰ ਕੋਲ ਏ ਤੇ ਵੀਰ ਦਾ ਅੱਗੇ ਨੰਬਰ ਵੀ ਸਕਰੀਨ ਤੇ ਅਸੀਂ ਲਾਇਆ ਹੋਇਆ ਏ। ਜੇ ਕਿਸੇ ਵੀਰ ਨੇ ਲੈਣਾ ਹੈ ਤੇ 3600 ਫੋਰਡ ਟਰੈਕਟਰ ਬਹੁਤ ਵਧੀਆ ਸਾਫ ਸੁਥਰੀ ਹਾਲਤ ਵਿੱਚ ਪਿਆ ਏ। ਐਸਕੋਰਟ ਹੈਗਾ 81 ਮਾਡਲ, ਰੇਟ ਸਿਰਫ 75,000 ਰੁਪਈਆ। ਜੇ ਕਿਸੇ ਵੀਰ ਤੂੜੀ ਵਾਲੇ ਟਰਾਲੀਆਂ ਢੋਣ ਲਈ ਲੈਣਾ ਹੈ ਤੇ ਵੀਰ ਲੈ ਸਕਦਾ ਹੈ। ਤੇ ਬਾਕੀ ਇਹ ਮਾਡਲ ਤੁਹਾਨੂੰ ਦੱਸ ਦਿੱਤਾ ਵੀ 81 ਮਾਡਲ, ਰੇਟ 75,000। ਤੇ ਅੱਗੇ ਵੀਰ ਕੋਲ ਟਰਾਲੀ ਵੀ ਬਹੁਤ ਵਧੀਆ ਸਾਫ ਸੁਥਰੀ ਪਈ ਏ, ਨਵੀਂ ਹਾਲਤ ਵਿੱਚ ਟਰਾਲੀ ਪਈ ਏ। ਵੀਰ ਨੇ ਅੰਦਰੋਂ ਬਾਹਰੋਂ ਫਰਸ਼ ਦੀਆਂ ਸਭ ਓਕੇ ਫੋਟੋਆਂ ਪਾਈਆਂ ਐ। ਤੇ ਇਹ ਵੀਰ ਕੋਲ ਹੋਰ ਵੀ ਬਹੁਤ ਸਾਰੇ ਹਰੇਕ ਤਰ੍ਹਾਂ ਦੇ ਸਾਧਨ ਖੜ੍ਹੇ ਨੇ। ਅਰਜਨ ਟਰੈਕਟਰ ਬਹੁਤ ਵਧੀਆ ਖੜ੍ਹਾ ਸਾਫ ਸੁਥਰਾ, ਤੇ ਪਰ ਇਹ ਵੀਰ ਨੇ ਮਾਡਲ ਤੇ ਰੇਟ ਸਾਨੂੰ ਨਹੀਂ ਦੱਸਿਆ। ਉਹ ਤੁਸੀਂ ਵੀਰੇ ਫੋਨ ਤੇ ਸੰਪਰਕ ਕਰ ਸਕਦੇ, ਜਿਹੜਾ ਜਿਹੜਾ ਵੀ ਵੀਰ ਕਿਸੇ ਨੇ ਸਾਧਨ ਖਰੀਦਣਾ ਹੈ। ਆ 735 ਟਰੈਕਟਰ ਦਾ ਵੀ ਵੀਰ ਨੇ ਕੋਈ ਮਾਡਲ ਤੇ ਰੇਟ ਸਾਨੂੰ ਨਹੀਂ ਦੱਸਿਆ। ਬਾਕੀ ਜਿਹੜੇ ਵੀ ਕਿਸੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, 70380 84000 ਤੇ ਪੂਰੀ ਜਾਣਕਾਰੀ ਦਿਆ ਕਰੋ ਤੇ ਪੂਰੀ ਡਿਟੇਲ ਦਿਆ ਕਰੋ। ਤੇ ਟਰਾਲੀ ਆ ਗਈ ਆ, ਬਹੁਤ ਵਧੀਆ ਸਾਫ ਸੁਥਰੀ ਟਰਾਲੀ ਆ ਤੇ ਬਿਲਕੁਲ ਨਵੀਂ ਹਾਲਤ ਵਿੱਚ ਆ। ਜੇ ਕਿਸੇ ਵੀਰ ਨੇ ਲੈਣੀ ਹੈ ਤੇ ਵੀਰੇ ਸੰਪਰਕ ਕਰ ਸਕਦੇ ਜੇ। ਇਸ ਵੀਰ ਕੋਲ KS ਤੂੜੀ ਵਾਲੀਆਂ ਮਸ਼ੀਨਾਂ ਬਹੁਤ ਜ਼ਿਆਦੀਆਂ ਵਿਕਾਊ ਨੇ ਤੇ ਜਾਲੀ ਵਾਲੀਆਂ ਟਰਾਲੀਆਂ ਇਸ ਵੀਰ ਕੋਲ ਮੌਕੇ ਤੇ ਬਹੁਤ ਜ਼ਿਆਦੀਆਂ ਹਾਜ਼ਰ ਨੇ। ਤੇ ਜੇ ਕਿਸੇ ਵੀਰ ਨੇ ਖਰੀਦਣੀਆਂ, ਅੱਗੇ ਮਾਲਕ ਵੀਰ ਦਾ ਨੰਬਰ ਆ ਜਾਣਾ ਹੈ। ਇਹ ਵੀਰ ਹੋਮ ਡਿਲੀਵਰੀ ਦਾ ਕੰਮ ਵੀ ਕਰਦਾ। ਜੇ ਤੁਸੀਂ ਸੌਦਾ ਕਰ ਲਿਆ ਵੀਰੇ, ਜੇ ਕੋਈ ਦੂਰ ਦਾ ਵੀਰ ਵੀਡੀਓ ਵੇਖ ਰਿਹਾ ਤੇ ਸੌਦਾ ਕਰਕੇ ਇਸ ਵੀਰ ਨਾਲ, ਇਹ ਤੁਹਾਡੇ ਕੋਲ ਪਹੁੰਚ ਕਰਕੇ ਵੀ ਪੈਸੇ ਲੈਂਦਾ ਹੈ। ਵੀ ਤੁਹਾਡੇ ਕੋਲ ਸਿਰੇ ਚੀਜ਼ ਪਹੁੰਚ ਜੇਗੀ, ਉਦੋਂ ਪੈਸੇ ਲਏ ਜਾਣਗੇ। ਟਰਾਲੀਆਂ ਜਾਲੀ ਵਾਲੀਆਂ, ਤੂੜੀ ਵਾਲੇ ਰੀਪਰ, ਕਰਚੇ ਕੱਟਣ ਵਾਲੇ ਰੀਪਰ, ਹਰੇਕ ਤਰ੍ਹਾਂ ਦੀ ਹੋਮ ਡਿਲੀਵਰੀ ਇਹ ਵੀਰ ਕਰਦਾ ਹੈ। ਆ ਵੀਰ ਜੀ, ਇਹ ਵੀਰ ਨੇ ਜੀਪ ਦੀਆਂ ਫੋਟੋਆਂ ਪਾਈਆਂ, ਪਰ ਮਾਡਲ ਤੇ ਰੇਟ ਸਾਨੂੰ ਨਹੀਂ ਦੱਸਿਆ। ਬਾਕੀ ਵੀਰੇ ਅੱਗੇ ਨੰਬਰ ਵੀਰ ਦਾ ਆ ਜਾਣਾ ਤੇ ਸੰਪਰਕ ਕਰਕੇ ਪੁੱਛ ਲੈਣਾ ਵੀਰ ਜੀ।
ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਬਿਲਕੁਲ ਫ੍ਰੀ ਵਿੱਚ ਐਡ ਲਾਉਂਦੇ ਹਾਂ ਤੇ ਲਾਉਂਦੇ ਹੀ ਰਵਾਂਗੇ। ਤੇ ਕੋਈ ਕਦੀ ਕਿਸੇ ਤੋਂ ਇੱਕ ਨਵਾਂ ਪੈਸਾ ਨਹੀਂ ਲਿਆ, ਪਰ ਤੁਹਾਡੇ ਅੰਗੂਠੇ ਦੀ ਸਾਨੂੰ ਜ਼ਰੂਰ ਲੋੜ ਏ। ਅੰਗੂਠਾ ਜ਼ਰੂਰ ਵੀਰੇ ਨੱਪ ਦਿਆ ਕਰੋ। ਸਾਨੂੰ ਬਹੁਤ ਬਹੁਤ ਤੁਹਾਡੀ ਆਸ ਆ ਵੀਰੇ, ਤੇ ਅਸੀਂ ਹਰ ਰੋਜ਼ ਵੀਡੀਓ ਪਾਵਾਂ ਕਰਾਂਗੇ ਤੇ ਇਸੇ ਤਰ੍ਹਾਂ ਅੱਗੇ ਵੀ ਪਾਉਂਦੇ ਰਹਿੰਦੇ ਹਾਂ। ਬਾਕੀ ਵੀਰ ਜੀ, ਤੁਹਾਡੇ ਕੱਲੇ ਕੱਲੇ ਅੰਗੂਠੇ ਦੀ ਲੋੜ ਏ, ਵੀਰ ਬਣ ਕੇ ਨੱਪ ਦਿਓ ਮੇਰਾ ਵੀਰੋ, ਤੁਹਾਡੇ ਕੋਲ ਸਮੇਂ ਸਿਰ ਵੀਡੀਓ ਪਹੁੰਚ ਸਕਣਗੀਆਂ। ਵੀਰੇ, ਆਪਣੇ ਤਿੰਨ ਚਾਰ ਗਰੁੱਪ ਚੱਲਦੇ ਨੇ, ਜਿਹੜੇ ਵੀਰ ਗਰੁੱਪਾਂ ਵਿੱਚ ਜੁੜੇ ਹੋਏ ਨੇ, ਉਹ ਐਡ ਲਵਾਉਣ ਦਾ ਇੱਕ ਵਾਰੀ ਮੌਕਾ ਜ਼ਰੂਰ ਦੇਣ ਮੇਰੇ ਵੀਰੋ। ਤੇ ਬਾਕੀ ਐਡ ਬਿਲਕੁਲ ਫ੍ਰੀ ਵਿੱਚ ਲਾਵਾਂਗੇ। ਤੇ ਆ ਕਰ ਲਓ ਵੀਰ ਜੀ ਕਨੈਕਟ, ਆ ਵੀਰ ਦਾ ਨੰਬਰ ਜੇ। ਤੇ ਆਪਣਾ ਨੰਬਰ ਹੈਗਾ ਵੀਰ ਜੀ 70 ਤੇ 707984000। ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਪੂਰੀ ਡਿਟੇਲ ਦਿਆ ਕਰੋ, ਏਰੀਆ, ਮਾਡਲ, ਰੇਟ ਜ਼ਰੂਰ ਦੱਸਿਆ ਕਰੋ ਵੀਰੇ। ਤੇ ਆ ਕਰ ਲਓ ਕਨੈਕਟ ਵੀਰ ਜੀ, ਇਹ ਵੀਰ ਕੋਲ ਸਾਰੇ ਸੰਦ ਖੜੇ ਨੇ। ਏਰੀਆ ਥਰਾਜ, ਪਿੰਡ ਬਾਘਾ ਪੁਰਾਣਾ, ਤਹਿਸੀਲ ਮੋਗਾ। ਤੇ ਕਰ ਲਓ ਕਨੈਕਟ ਵੀਰੇ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।